ਲਓ ਜੀ, ਆਹ ਆਪਣਾ ਘਰ ਦਾ ਅਨਾਰ ਦੇਖੋ, ਆਹ ਰੰਗ ਹੋ ਗਿਆ ਇਹਦਾ। ਪੰਜ ਕੁ ਦਿਨ ਪਹਿਲਾਂ ਅਸੀਂ ਤੋੜਿਆ ਸੀ ਇਹ, ਤੇ ਬਿਲਕੁਲ ਮਿੱਠਾ ਤੇ ਦਾਣੇ ਦਾ ਰੰਗ ਹੈ ਉਹ ਬਿਲਕੁਲ ਹੀ ਲਾਲ ਹੈ। ਇਹ ਵੀ ਆਪਣੇ ਦੋ ਤਿੰਨ ਬੂਟੇ ਲੱਗੇ ਹੋਏ ਨੇ ਫਾਰਮ ਤੇ। ਵੀ ਲਗਭਗ ਅਸੀਂ ਸਾਰੇ ਚੀਜ਼ਾਂ ਦਾ ਟਰਾਇਲ ਕਰ ਰਹੇ ਹਾਂ ਫਾਰਮ ਦੇ ਉੱਤੇ ਲਾ ਕੇ। ਸਾਰੀਆਂ ਚੀਜ਼ਾਂ ਲਗਭਗ ਆਪਣੇ ਹੋ ਰਹੀਆਂ ਨੇ। ਥੋੜ੍ਹੀ ਜਿਹੀ ਆਪਣੀ ਦਿੱਕਤ ਆ ਰਹੀ ਹੈ ਅੰਬ ਦੇ ਵਿੱਚ, ਲੀਚੀ ਦੇ ਵਿੱਚ, ਚੱਲਣ ਦੇ ਵਿੱਚ ਬੂਟਿਆਂ ਦੇ। ਨਹੀਂ ਹੋਰ ਲਗਭਗ ਸਾਰੀ ਆਈਟਮਾਂ ਆਪਣੇ ਹੋ ਰਹੀ ਹੈ ਆਰਾਮ ਨਾਲ। ਸਾਰੇ ਫਲਦਾਰ ਬੂਟੇ ਲੱਗੇ ਹੋਏ ਨੇ ਫਾਰਮ 'ਤੇ, ਐਤਕੀ ਅਸੀਂ ਵੇਚੇ ਵੀ ਬਹੁਤ ਨੇ। ਜੇ ਆਪਾਂ ਕੇਅਰ ਕਰਦੇ ਹਾਂ ਤਾਂ ਆਪਾਂ ਆਪਦਾ ਫਲ ਵੀ, ਜਿਵੇਂ ਆਪਾਂ ਸਬਜ਼ੀਆਂ ਦੀ ਪਨੀਰੀਆਂ ਲਾਉਂਦੇ ਹਾਂ, ਬੀਜ ਲਾਉਂਦੇ ਹਾਂ, ਐਵੇਂ ਆਪਾਂ ਫਲਦਾਰ ਬੂਟੇ ਲਾ ਕੇ ਵੀ ਆਪਦੇ ਫਲ ਪੈਦਾ ਕਰ ਸਕਦੇ ਹਾਂ। ਕੋਈ ਵੱਡੀ ਗੱਲ ਨਹੀਂ ਹੈਗੀ। ਬੂਟਾ ਮਰ ਗਿਆ, ਬੂਟੇ ਨੂੰ ਚੇਂਜ ਕਰ ਦਿਓ, ਬੂਟੇ ਨੂੰ ਦੁਬਾਰੇ ਲਾ ਦਿਓ। ਬੂਟੇ ਕਈ ਵਾਰੀ ਮਰ ਜਾਂਦੇ ਨੇ, ਪਰ ਚੱਲਦੇ ਸਾਰੇ ਨੇ। ਬੂਟੇ ਚੱਲਣ ਦੇ ਵਿੱਚ ਜਿਹੜਾ ਸਾਡਾ ਐਕਸਪੀਰੀਅੰਸ ਹੈ ਉਹ ਲੀਚੀ ਅਤੇ ਅੰਬ, ਇਹ ਬੂਟੇ ਤੰਗ ਕਰਦੇ ਨੇ ਦੋਨੋਂ ਚੱਲਣ ਲੱਗਿਆ ਅਤੇ ਮਰਦੇ ਹੀ ਬਹੁਤ ਨੇ। ਨਹੀਂ ਹੋਰ ਲਗਭਗ ਸਾਰੇ ਬੂਟੇ ਆਪਣੇ ਕਾਮਯਾਬ ਨੇ ਅਤੇ ਅਸੀਂ ਲਾ ਲਾ ਕੇ ਸਾਰੇ ਟਰਾਇਲ ਕਰੀ ਜਾਂਦੇ ਹਾਂ ਆਪਦੇ ਫਾਰਮ 'ਤੇ। ਧੰਨਵਾਦ ਜੀ।